ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮੱਕੀ ਦੇ ਆਟੇ ਦੇ ਪਰਾਂਠੇ ਆਲੂਆਂ ਵਾਲੇ ਬਣਾ ਕੇ ਤਿਆਰ ਕਰਾਂਗੇ, ਜਿਹੜੇ ਕਿ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਆ। ਤਿੰਨ ਤਰੀਕਿਆਂ ਨਾਲ ਆਪਾਂ ਮੱਕੀ ਦੇ ਪਰਾਂਠੇ ਬਣਾਵਾਂਗੇ ਆਲੂਆਂ ਵਾਲੇ ਤੇ ਬਹੁਤ ਹੀ ਸਵਾਦ ਲੱਗਣਗੇ, ਕ੍ਰਿਸਪੀ ਬਣਨਗੇ। ਤਿੰਨੋਂ ਹੀ ਤਰੀਕੇ ਤੁਹਾਨੂੰ ਬੇਹੱਦ ਪਸੰਦ ਆਣਗੇ। ਬਣਾਉਣੇ ਬਿਲਕੁਲ ਪਰੌਂਠੇ ਸੌਖੇ ਆ ਤੇ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਆਲੂ ਤਿੰਨ ਉਬਾਲੇ ਹੋਏ ਲਏ ਨੇ ਤੇ ਛਿਲਕਾ ਇਹਨਾਂ ਦਾ ਮੈਂ ਉਤਾਰ ਲਿਆ। ਆਲੂ ਹਾਲੇ ਥੋੜ੍ਹੇ ਜਿਹੇ ਗਰਮ ਵੀ ਆ ਤੇ ਥੋੜ੍ਹਾ ਜਿਹਾ ਧਨੀਆ ਲਿਆ ਹਰਾ ਬਰੀਕ ਕੱਟਿਆ ਹੋਇਆ ਇੱਥੇ ਮੈਂ, ਤੇ 7-8 ਲਸਣ ਦੀਆਂ ਕਲੀਆਂ ਲਈਆਂ ਨੇ ਤੇ 1 ਇੰਚ ਅਸੀਂ ਅਦਰਕ ਦਾ ਟੁਕੜਾ ਲਿਆ। ਇਹਨਾਂ ਨੂੰ ਨਾ ਮੈਂ ਪਤਲੇ ਦੇ ਵਿੱਚ ਕੱਟ ਲਿਆ ਇਸ ਤਰੀਕੇ। ਦੇਖਣ ਨੂੰ ਇਹ ਵੱਧ ਲੱਗਣ ਲੱਗਿਆ ਪਰ 1 ਇੰਚ ਜਿੰਨਾ ਹੀ ਹੈ। 2 ਹਰੀਆਂ ਮਿਰਚਾਂ ਤੇ 1 ਮੀਡੀਅਮ ਸਾਈਜ਼ ਦਾ ਅਸੀਂ ਬਰੀਕ ਕੱਟ ਕੇ ਪਿਆਜ਼ ਲੈ ਲਿਆ। ਤੇ ਜਿਹੜੀਆਂ ਇਹ ਤਿੰਨੋਂ ਚੀਜ਼ਾਂ ਨੇ, ਇਹਨਾਂ ਨੂੰ ਆਪਾਂ ਕੁੱਟ ਲਾਂਗੇ। ਤੇ ਤੁਸੀਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਬਾਕੀ ਕੁੱਟ ਕੇ ਜਿਹੜਾ ਆਪਾਂ ਪਾਉਣੇ ਆ ਨਾ, ਇਸ ਦਾ ਜਿਹੜਾ ਸਵਾਦ ਹੈ ਬਹੁਤ ਵਧੀਆ ਆਉਂਦਾ। ਇਸ ਨੂੰ ਆਪਾਂ ਮਿਕਸੀ ਦੇ ਵਿੱਚ ਪੀਸ ਲਾਂਗੇ। ਇਹਨਾਂ ਆਲੂਆਂ ਨੂੰ ਆਪਾਂ ਹੁਣ ਕੱਦੂਕਸ ਇਸ ਤਰੀਕੇ ਕਰ ਲਾਂਗੇ। ਇਸ ਤਰੀਕੇ ਇੱਕ ਸਾਰ ਹੀ ਇਹ ਰਹਿਣਗੇ ਤੇ ਹੱਥ ਨਾਲ ਜੇਕਰ ਆਪਾਂ ਇਹਨਾਂ ਨੂੰ ਮੈਸ਼ ਕਰਦੇ ਹਾਂ ਤੇ ਫਿਰ ਵਿੱਚ ਥੋੜ੍ਹੀਆਂ ਜਿਹੀਆਂ ਰੋੜੀਆਂ ਰਹਿ ਜਾਂਦੀਆਂ ਨੇ, ਥੋੜ੍ਹੇ ਜਿਹੇ ਆਲੂਆਂ ਦੇ ਪੀਸ ਰਹਿ ਜਾਂਦੇ ਨੇ। ਇਸ ਤਰੀਕੇ ਵਧੀਆ ਇਹ ਮੈਸ਼ ਹੋ ਜਾਣਗੇ ਆਲੂ ਆਪਣੇ। ਤੇ ਆਲੂਆਂ ਨੂੰ ਮੈਂ ਇਸ ਤਰੀਕੇ ਕਰ ਲਿਆ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਜੇ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਆਪਾਂ ਹਰਾ ਧਨੀਆ ਤੇ ਬਰੀਕ ਕੱਟਿਆ ਹੋਇਆ ਪਿਆਜ਼ ਪਾ ਲਾਂਗੇ ਇਸ ਦੇ ਵਿੱਚ। ਤੇ ਜੋ ਆਪਾਂ ਕੁੱਟ ਕੇ ਰੱਖਿਆ ਸੀ ਹਰੀਆਂ ਮਿਰਚਾਂ ਤੇ ਲਸਣ ਅਦਰਕ ਦਾ ਪੇਸਟ ਬਣਾਇਆ ਸੀ, ਇਹ ਵੀ ਇਸ ਦੇ ਵਿੱਚ ਪਾ ਲਾਂਗੇ ਆਪਾਂ। 1 ਚਮਚ ਇਸ ਦੇ ਵਿੱਚ ਆਪਾਂ ਦਰਦਰਾ ਕੁੱਟਾ ਹੋਇਆ ਸਾਬਤ ਧਨੀਆ ਦਾ ਪਾਵਾਂਗੇ। ਇਸ ਦਾ ਜਿਹੜਾ ਟੇਸਟ ਹੈ, ਸਵਾਦ ਬਹੁਤ ਵਧੀਆ ਆਉਂਦਾ। ਅੱਧਾ ਚਮਚ ਇਸ ਦੇ ਵਿੱਚ ਕੁੱਟਿਆ ਹੋਇਆ ਆਪਾਂ ਦਰਦਰਾ ਕੁੱਟਿਆ ਹੋਇਆ ਆਪਾਂ ਜੀਰਾ ਪਾ ਲਾਂਗੇ ਤੇ ਚਮਚ ਦਾ ਚੌਥਾ ਹਿੱਸਾ ਅਸੀਂ ਕਾਲੀ ਮਿਰਚ ਪਾ ਲਾਂਗੇ ਤੇ ਅੱਧਾ ਚਮਚ ਅਸੀਂ ਇਸ ਦੇ ਵਿੱਚ ਚਾਟ ਮਸਾਲੇ ਦਾ ਪਾਵਾਂਗੇ। ਆਮਚੂਰ ਪਾਊਡਰ ਵੀ ਪਾ ਸਕਦੇ ਹੋ ਤੇ ਅਨਾਰਦਾਨਾ ਦਾ ਪਾਊਡਰ ਵੀ ਪਾ ਸਕਦੇ ਹੋ ਇਸ ਦੇ ਵਿੱਚ। ਸਵਾਦ ਅਨੁਸਾਰ ਅਸੀਂ ਇਸ ਦੇ ਵਿੱਚ ਨਮਕ ਪਾਉਣ ਲੱਗੇ ਹਾਂ। 1 ਚਮਚ ਦੇ ਕਰੀਬ ਹੈਗਾ ਨਮਕ ਤੇ ਅੱਧਾ ਚਮਚ ਅਸੀਂ ਇਸ ਦੇ ਵਿੱਚ ਪਾਇਆ ਗਰਮ ਮਸਾਲਾ ਤੇ ਚਮਚ ਦਾ ਚੌਥਾ ਹਿੱਸਾ ਅਸੀਂ ਇਸ ਦੇ ਵਿੱਚ ਪਾਉਣ ਲੱਗੇ ਹਾਂ ਹਲਦੀ। ਹਲਦੀ ਨਾਲ ਜਿਹੜਾ ਰੰਗ ਹੈ ਪਰੌਂਠਿਆਂ ਦਾ ਬਹੁਤ ਸੋਹਣਾ ਆਏਗਾ। ਤੇ ਹੁਣ ਇੱਥੇ ਮੈਂ 2 ਕੌਲੀਆਂ ਮੱਕੀ ਦਾ ਆਟਾ ਲਵਾਂਗੀ। ਇਹ ਪੀਲੇ ਵਾਲੀ ਮੱਕੀ ਮੈਂ ਲਈ ਏ। ਮੱਕੀ ਆਟੇ ਨੂੰ ਮੈਂ ਪਹਿਲਾਂ ਹੀ ਛਾਣ ਲਿਆ ਤੇ ਇਹ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਇਹ ਮਿਕਸ ਇਸ ਤਰੀਕੇ ਕਰ ਲਾਂਗੇ। ਜਿਹੜਾ ਆਟਾ ਹੈ ਇਹਦੇ ਨਾਲ ਹੀ ਅੱਧਾ ਆਟਾ ਆਪਣਾ ਗਿੱਲਾ ਹੋ ਜਾਏਗਾ ਇਸ ਦੇ ਵਿੱਚ, ਕਿਉਂਕਿ ਆਲੂ ਹੈ ਤੇ ਪਾਣੀ ਛੱਡਣਗੇ ਆਪਣੇ ਪਿਆਜ਼, ਹਰੀਆਂ ਮਿਰਚਾਂ, ਜੋ ਵੀ ਜੀ ਮਿਸ਼ਰਣ ਆਪਾਂ ਸਮਾਨ ਪਾਇਆ ਉਹਨਾਂ ਨੇ ਪਾਣੀ ਛੱਡਣਾ ਤੇ ਉਸ ਦੇ ਨਾਲ ਹੀ ਇਹ ਜਿਹੜਾ ਆਟੇ ਦਾ ਡੋ ਆਪਣਾ ਅੱਧਾ ਬਣ ਕੇ ਤਿਆਰ ਹੋ ਜਾਏਗਾ। ਤੁਸੀਂ ਇਹ ਵੇਖੋ, ਆਟਾ ਆਪਣਾ ਇੰਨਾ ਗਿੱਲਾ ਕਿ ਇਸ ਆਟੇ ਦੀ ਮੁੱਠੀ ਬਣਨ ਲੱਗ ਗਈ। ਤੇ ਹੁਣ ਆਪਾਂ ਨੂੰ ਥੋੜ੍ਹੇ ਜਿਹੇ ਪਾਣੀ ਦੀ ਜ਼ਰੂਰਤ ਇੱਥੇ ਪਏਗੀ।
ਤੇ ਇੱਥੇ ਮੈਂ ਅੱਧਾ ਕੱਪ ਪਾਣੀ ਦਾ ਲਿਆ। ਪਾਣੀ ਮੈਂ ਹਲਕਾ ਜਿਹਾ ਇੱਥੇ ਗਰਮ ਲੈਣ ਲੱਗੀ ਹਾਂ ਤੇ ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਇਹ ਆਟੇ ਦਾ ਨੂੰ ਗੁੰਨ ਕੇ ਤਿਆਰ ਕਰਾਂਗੇ। ਇੱਕ ਵਾਰ 'ਚ ਸਾਰਾ ਪਾਣੀ ਨਹੀਂ ਪਾ ਲਾਂਗੇ। ਇਸ ਆਟੇ ਨੂੰ ਆਪਾਂ ਸਖਤ ਹੀ ਗੁੰਨਣਾ ਤੇ ਥੋੜ੍ਹਾ ਜਿਹਾ ਪਾਣੀ ਹੋਰ ਲੱਗੇਗਾ, ਇਹ ਆਪਣਾ ਆਟਾ ਵਧੀਆ ਗਿੱਲਾ ਹੋ ਜਾਏਗਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਆਟੇ ਨੂੰ ਗੁੰਨ ਕੇ ਤਿਆਰ ਕਰ ਲਾਂਗੇ। ਇੱਥੇ ਤੁਸੀਂ ਜੋ ਮਸਾਲੇ ਆ, ਨਮਕ ਮਿਰਚ ਟੇਸਟ ਕਰ ਸਕਦੇ ਹੋ, ਇੱਥੋਂ ਹੀ ਪਤਾ ਲੱਗ ਜੂ ਕਿ ਨਮਕ ਮਿਰਚ ਜੋ ਘੱਟ ਹੈ ਉਹ ਤੁਸੀਂ ਉੱਪਰੋਂ ਹੋਰ ਪਾ ਸਕਦੇ ਹੋ ਇਸ ਟਾਈਮ। ਤੇ ਆਟਾ ਆਪਾਂ ਵਧੀਆ ਗੁੰਨ ਕੇ ਤਿਆਰ ਕਰ ਲਿਆ। ਤੇ ਇਸ ਦੇ ਵਿੱਚ ਆਪਾਂ ਇੱਕ ਚਮਚ ਪਾਵਾਂਗੇ ਦੇਸੀ ਘਿਓ। ਤੁਸੀਂ ਵੇਖੋ ਕਿ ਆਟਾ ਆਪਣਾ ਇੰਨਾ ਸਖਤ ਹੋਣਾ ਚਾਹੀਦਾ। ਇੱਕ ਚਮਚ ਆਪਾਂ ਘਿਓ ਪਾ ਕੇ ਚੰਗੀ ਤਰ੍ਹਾਂ ਇਹਨੂੰ ਆਟੇ ਨੂੰ ਮਿਕਸ ਕਰ ਲਾਂਗੇ। ਇਸ ਨਾਲ ਜਿਹੜਾ ਆਟਾ ਆਪਣਾ ਵਧੀਆ ਨਰਮ ਰਹੇਗਾ, ਕਰੈਕ ਨਹੀਂ ਜੇ ਆਉਣਗੇ ਇਸ ਦੇ ਆਟੇ ਦੇ ਵਿੱਚ। ਥੋੜ੍ਹੇ ਬਹੁਤੇ ਆਉਣਗੇ, ਉਸ ਤਰ੍ਹਾਂ ਨਹੀਂ ਕਰੈਕ ਵੱਧ ਆਉਣਗੇ ਤੇ ਪਰੌਂਠੇ ਵਧੀਆ ਬਣ ਕੇ ਤਿਆਰ ਹੋਣਗੇ। 5-7 ਮਿੰਟ ਵਾਸਤੇ ਆਪਾਂ ਇਸ ਆਟੇ ਨੂੰ ਢੱਕ ਕੇ ਇਸ ਤਰੀਕੇ ਰੱਖ ਲਾਂਗੇ ਤਾਂ ਕਿ ਆਟਾ ਆਪਣਾ ਨਰਮ ਹੋ ਜੇ। ਆਟੇ ਨੂੰ 5 ਤੋਂ 7 ਮਿੰਟ ਹੋ ਗਿਆ ਹੈ ਰੈਸਟ ਤੇ, ਤੇ ਆਟਾ ਆਪਣਾ ਵਧੀਆ ਰਸ ਗਿਆ ਤੇ ਰਸੀਲਾ ਹੋ ਗਿਆ। ਆਟੇ ਨੂੰ ਆਪਾਂ ਫਿਰ ਇਸ ਤਰੀਕੇ ਥੋੜ੍ਹਾ ਜਿਹਾ ਮਸਲ ਲਾਂਗੇ ਤਾਂ ਕਿ ਵਧੀਆ ਹੋ ਜਾਵੇ ਹੋਰ ਵੀ। ਤੇ ਹੁਣ ਆਪਣਾ ਆਟਾ ਜਿਹੜਾ ਪੂਰਾ ਰਸੀਲਾ ਵਧੀਆ ਹੋ ਗਿਆ ਹੈ, ਪੂਰਾ ਨਰਮ ਹੈ ਜਿੰਨਾ ਆਪਾਂ ਨੂੰ ਚਾਹੀਦਾ। ਪਹਿਲਾਂ ਹੀ ਆਪਾਂ ਥੋੜ੍ਹਾ ਜਿਹਾ ਆਟੇ ਨੂੰ ਵਿੱਚ ਪਾਣੀ ਪਾ ਕੇ ਢਿੱਲਾ ਗੁੰਨ ਲੈਂਦੇ ਤੇ ਫਿਰ ਇਹਨੇ ਹੋਰ ਵੀ ਪਤਲਾ ਆਟੇ ਨੂੰ ਹੋ ਜਾਣਾ ਸੀ, ਢਿੱਲਾ ਹੋ ਜਾਣਾ ਸੀ। ਹੁਣ ਆਟਾ ਆਪਣਾ ਪੂਰਾ ਵਧੀਆ ਹੈ। ਪਹਿਲੋਂ ਆਪਾਂ ਆਟੇ ਨੂੰ ਸਖਤੀ ਗੁੰਨਣਾ ਤੇ ਉਸ ਤੋਂ ਬਾਅਦ 5-7 ਮਿੰਟ ਦੀ ਰੈਸਟ ਵਿੱਚ ਇਹ ਜਿਹੜਾ ਆਟਾ ਆਪਣਾ ਵਧੀਆ ਨਰਮ ਹੋ ਜਾਏਗਾ। ਤੇ ਇੱਥੇ ਮੈਂ ਲਿਆ ਹੈ ਗਰਮ ਪਾਣੀ, ਹਲਕਾ ਜਿਹਾ ਗਰਮ ਪਾਣੀ ਆਪਾਂ ਕਰ ਲਿਆ ਤੇ ਹੱਥਾਂ ਨੂੰ ਪਾਣੀ ਲਗਾ ਲਾਂਗੇ। ਹੁਣ ਆਪਾਂ ਇਸ ਦਾ ਪੇੜਾ ਕਰ ਲਾਂਗੇ। ਤੇ ਇਸ ਦਾ ਜਿਹੜਾ ਪਾਣੀ ਲਗਾਉਣ ਨਾਲ ਹੱਥ ਨੂੰ ਆਟਾ ਨਹੀਂ ਜੇ ਲੱਗੇਗਾ ਤੇ ਕਰੈਕ ਵੀ ਨਹੀਂ ਆਉਣਗੇ ਤੇ ਵਧੀਆ ਪੇੜਾ ਆਪਣਾ ਹੋ ਜਾਏਗਾ। ਮੱਕੀ ਦੀ ਰੋਟੀ ਬਣਾਉਣ ਲੱਗਿਆਂ ਸਾਰਿਆਂ ਨੂੰ ਮੁਸ਼ਕਲ ਆਉਂਦੀ ਏ। ਇਹ ਤੁਸੀਂ ਵੇਖੋ ਕਿ ਆਪਾਂ ਇਹ ਆਲੂ ਵਾਲੇ ਪਰਾਂਠੇ ਬਣਾਉਣ ਲੱਗੇ ਹਾਂ। ਮੱਕੀ ਦੀ ਰੋਟੀ ਵੈਸੇ ਹੀ ਬਣਾਉਣੀ ਔਖੀ ਲੱਗਦੀ ਏ ਤੇ ਇਹ ਆਪਾਂ ਆਲੂ ਵਾਲੇ ਪਰੌਂਠੇ ਵਧੀਆ ਪੂਰੇ ਸਾਫ਼ ਬਣਨਗੇ ਤੇ ਵਧੀਆ ਬਣਨਗੇ। ਤੇ ਤੁਸੀਂ ਵੈਸੇ ਵੀ ਸਿੰਪਲ ਵੀ ਮੱਕੀ ਦੀ ਰੋਟੀ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਆਪਾਂ ਹੁਣ ਕਰ ਲਿਆ ਦੂਸਰਾ ਪੇੜਾ। ਦੇਖੋ ਤੁਸੀਂ ਹੱਥ ਬਿਲਕੁਲ ਸਾਫ਼ ਨੇ ਕਿਉਂਕਿ ਆਪਾਂ ਪਾਣੀ ਹਲਕਾ ਜਿਹਾ ਹੱਥਾਂ ਨੂੰ ਲਗਾ ਲਿਆ। ਇੱਥੇ ਮੈਂ ਲਿਆ ਹੈ ਲਿਫਾਫਾ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਗੋਲ ਮੈਂ ਇਸ ਤਰੀਕੇ ਕੱਟ ਲਿਆ। ਤੇ ਆਪਾਂ ਪੇੜੇ ਨੂੰ ਪਾਣੀ ਲਗਾ ਲਾਂਗੇ ਇਸ ਤਰੀਕੇ ਥੋੜ੍ਹਾ ਜਿਹਾ, ਉੱਪਰਲੀ ਸਾਈਡ ਵੀ ਪਾਣੀ ਲਗਾ ਲਾਂਗੇ।
ਤੇ ਜਿਹੜੀ ਸ਼ੀਟ ਹੈ ਆਪਣੀ ਇਹ ਪੋਲੀਥੀਨ ਵਾਲੀ, ਲਿਫਾਫੇ ਵਾਲੀ, ਇਹ ਉੱਪਰ ਆਪਾਂ ਇਸ ਤਰੀਕੇ ਰੱਖਾਂਗੇ। ਇਹ ਆਪਣਾ ਹੈਗਾ ਪਹਿਲਾ ਤਰੀਕਾ ਰੋਟੀ ਨੂੰ ਚੌੜਾ ਕਰਨ ਦਾ, ਵੇਲਣ ਦਾ। ਇਸ ਤਰ੍ਹਾਂ ਆਪਾਂ ਇੱਕ ਪਲੇਟ ਲਵਾਂਗੇ, ਇਸ ਤਰੀਕੇ ਦਬਾਵਾਂਗੇ, ਫੈਲ ਜਾਏਗਾ ਪੇੜਾ ਆਪਣਾ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਪ੍ਰੈਸ ਕਰਾਂਗੇ ਤੇ ਆਪਣਾ ਜਿਹੜਾ ਰੋਟੀ ਫੈਲਦੀ ਜਾਏਗੀ ਤੇ ਵੱਡੀ ਹੁੰਦੀ ਜਾਏਗੀ। ਕੁਝ ਖਾਸ ਸਮਾਂ ਨਹੀਂ ਜੇ ਲੱਗਦਾ। ਸਭ ਤੋਂ ਪਹਿਲਾਂ ਇਹੀ ਤਰੀਕਾ ਤੁਹਾਨੂੰ ਮੈਂ ਦੱਸਣ ਲੱਗੀ ਹਾਂ। ਇਸ ਨਾਲ ਵੀ ਜਿਹੜੀ ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਤੇ ਥੋੜ੍ਹੇ ਬਹੁਤੇ ਹਲਕੇ ਜਿਹੇ ਕਰੈਕ ਸਾਈਡਾਂ 'ਤੇ ਆਉਣਗੇ ਤੇ ਉਸ ਦੀ ਕੋਈ ਉਹ ਗੱਲ ਨਹੀਂ ਜੇ ਹੁੰਦੀ। ਤੁਸੀਂ ਦੇਖੋ ਰੋਟੀ ਵੇਖੋ, ਇੰਨੀ ਮੋਟੀ ਆਪਾਂ ਰੋਟੀ ਵੀ ਰੱਖੀ ਹੈ ਤੇ ਮੈਂ ਪਰ ਇਸ ਦੇ ਚੌਰਸ ਪਰੌਂਠੇ ਬਣਾਵਾਂਗੀ ਤੇ ਮੈਂ ਚਾਕੂ ਦੇ ਨਾਲ ਇਹ ਜਿਹੜੀਆਂ ਸਾਈਡਾਂ ਨੇ ਨਾ, ਇਹ ਕੱਟ ਲਾਂਗੇ। ਤੁਸੀਂ ਇਹ ਗੋਲ ਪਰੌਂਠੇ ਵੀ ਬਣਾ ਸਕਦੇ ਹੋ, ਗੋਲ ਪਰੌਂਠੇ ਜਲਦੀ ਬਣ ਜਾਂਦੇ ਆ। ਕਟਿੰਗ ਕਰਨ ਲੱਗਿਆ ਥੋੜ੍ਹਾ ਜਿਹਾ ਸਮਾਂ ਚਲੋ ਵੱਧ ਲੱਗ ਜਾਂਦਾ, ਪਰ ਮੈਂ ਚਾਹੁੰਦੀ ਹਾਂ ਕਿ ਥੋੜ੍ਹੇ ਜਿਹੇ ਪਰੌਂਠੇ ਆਪਾਂ ਸੋਹਣੇ ਜਿਹੜੇ ਲੱਗਣ, ਚੌਰਸ ਬਣਾਉਂਦੇ ਆ ਪਰੌਂਠੇ ਆਲੂ ਵਾਲੇ। ਇਸ ਤਰੀਕੇ ਕਟਿੰਗ ਕਰ ਲਾਂਗੇ। ਇਹ ਆਪਣਾ ਬਣ ਗਿਆ ਚੌਰਸ ਪਰੌਂਠਾ ਆਲੂ ਵਾਲਾ ਮੱਕੀ ਦੇ ਆਟੇ ਦਾ। ਤੁਸੀਂ ਵੇਖੋ ਕਿੰਨਾ ਵਧੀਆ ਬਣਿਆ। ਇਹਨੂੰ ਆਪਾਂ ਇੱਕ ਪੌਣੇ ਦੇ ਉੱਪਰ ਇਸ ਤਰੀਕੇ ਰੱਖ ਲਾਂਗੇ। ਇਸ ਲਿਫਾਫੇ ਨੂੰ ਆਪਾਂ ਇਸ ਤਰੀਕੇ ਉੱਪਰੋਂ ਚੱਕ ਲਾਂਗੇ। ਇਹ ਵੇਖੋ ਤੁਸੀਂ ਕਿ ਆਪਣਾ ਵਧੀਆ ਆਟਾ ਬਿਲਕੁਲ ਵੀ ਲਿਫਾਫੇ ਨੂੰ ਨਹੀਂ ਜੇ ਲੱਗਿਆ ਤੇ ਵਧੀਆ ਆਪਣਾ ਪਰੌਂਠਾ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਜਿਹੜਾ ਲਿਫਾਫਾ ਪੋਲੀਥੀਨ ਫਿਰ ਰੱਖ ਲਿਆ ਉਸੇ ਤਰ੍ਹਾਂ, ਤੇ ਪਾਣੀ ਵੀ ਆਪਾਂ ਉਸੇ ਹੀ ਤਰੀਕੇ ਲਗਾ ਲੈਣਾ। ਇਸ ਤਰੀਕੇ ਉੱਪਰੋਂ ਪਾਣੀ ਲਗਾ ਕੇ ਤੇ ਫਿਰ ਉੱਪਰੋਂ ਆਪਾਂ ਪੋਲੀਥੀਨ ਫਿਰ ਰੱਖ ਲਾਂਗੇ। ਇਹ ਰੋਟੀ ਮੈਂ ਪਹਿਲਾਂ ਹੱਥ ਦੇ ਨਾਲ ਥੋੜ੍ਹੀ ਜਿਹੀ ਚੌੜੀ ਕਰ ਲਾਂਗੀ ਤੇ ਫਿਰ ਆਪਾਂ ਵੇਲਣੇ ਦੇ ਨਾਲ ਇਸ ਰੋਟੀ ਨੂੰ ਵੇਲ ਲਾਂਗੇ। ਆਰਾਮ ਨਾਲ ਬਹੁਤ ਵਧੀਆ ਵੇਲੀ ਜਾਂਦੀ, ਕੁਝ ਖਾਸ ਸਮਾਂ ਨਹੀਂ ਜੇ ਲੱਗਦਾ। ਇਸ ਤਰੀਕੇ ਆਪਾਂ ਲਿਫਾਫੇ ਨੂੰ ਘੁਮਾ ਲਾਂਗੇ ਤੇ ਇਹ ਰੋਟੀ ਆਪਣੀ ਵਧੀਆ ਬਣ ਕੇ ਤਿਆਰ ਹੋ ਗਈ। ਨਾ ਕਰੈਕ ਆਏਗਾ, ਨਾ ਰੋਟੀ ਟੁੱਟੇਗੀ। ਜਿੰਨੀ ਮਰਜ਼ੀ ਤੁਸੀਂ ਰੋਟੀ ਨੂੰ ਪਤਲਾ ਕਰ ਸਕਦੇ ਹੋ, ਜਿੰਨਾ ਮੋਟਾ ਚਾਹੋ ਰੱਖ ਸਕਦੇ ਹੋ। ਹੁਣ ਆਪਾਂ ਪੋਲੀਥੀਨ ਉੱਪਰੋਂ ਚੱਕ ਲਾਂਗੇ। ਇਹ ਵੇਖੋ, ਇਹ ਵੀ ਆਪਣਾ ਪਰੌਂਠਾ ਵਧੀਆ ਬਣ ਗਿਆ। ਤੇ ਹੁਣ ਤੀਸਰਾ ਤਰੀਕਾ ਜਿਹੜਾ ਸਭ ਤੋਂ ਸੌਖਾ ਮੈਨੂੰ ਲੱਗਦਾ, ਹਮੇਸ਼ਾ ਮੈਂ ਇਹੀ ਵਰਤਦੀ ਹਾਂ। ਬਸ ਹੱਥ ਦੇ ਨਾਲ ਹੀ ਆਪਾਂ ਇਹਨੂੰ ਇਸ ਤਰੀਕੇ ਫੈਲਾਉਂਦੇ ਜਾਵਾਂਗੇ ਤੇ ਗੋਲ ਗੋਲ ਘੁਮਾਉਂਦੇ ਜਾਵਾਂਗੇ ਤੇ ਰੋਟੀ ਵਧੀਆ ਫੈਲ ਕੇ ਤਿਆਰ ਹੋ ਜਾਏਗੀ। ਜਿਹੜੇ ਸਭ ਤੋਂ ਸੌਖੇ ਤਰੀਕੇ ਆ ਵੇਲਣੇ ਨਾਲ ਤੇ ਹੱਥ ਨਾਲ, ਇਹ ਸਭ ਤੋਂ ਜਲਦੀ ਹੁੰਦਾ ਤੇ ਪਲੇਟ ਨਾਲ ਵੀ ਤੁਸੀਂ ਚਾਹੋ ਤਾਂ ਉਸ ਨਾਲ ਵੀ ਵਧੀਆ ਹੋ ਜਾਂਦਾ। ਪਰ ਉਸ ਦੇ ਨਾਲ ਥੋੜ੍ਹਾ ਜਿਹਾ ਕਈ ਵਾਰ ਸਾਈਡਾਂ ਮੋਟੀਆਂ ਰਹਿ ਜਾਂਦੀਆਂ, ਧਿਆਨ ਰੱਖਣਾ ਪੈਂਦਾ ਇਸ ਗੱਲ ਦਾ। ਤੇ ਹੱਥ ਦੇ ਨਾਲ ਆਪਾਂ ਨੂੰ ਉਵੇਂ ਮਹਿਸੂਸ ਹੋ ਜਾਂਦਾ ਕਿ ਰੋਟੀ ਆਪਣੀ ਕਿੱਥੇ ਮੋਟੀ ਹੈ, ਕਿੱਥੇ ਪਤਲੀ ਹੈ। ਤੇ ਇਸ ਰੋਟੀ ਨੂੰ ਵੀ ਮੈਂ ਚੌਰਸ ਕਰ ਲਾਂਗੀ। ਤਵਾ ਆਪਾਂ ਗਰਮ ਕਰ ਲਿਆ ਤੇ ਆਪਾਂ ਇੱਥੇ ਇੱਕ ਚਮਚ ਘਿਓ ਲਗਾ ਲਾਂਗੇ ਤੇ ਜੋ ਪਰੌਂਠਾ ਵੇਲ ਕੇ ਰੱਖਿਆ ਸੀ ਉਹ ਆਪਾਂ ਹੁਣ ਸੇਕ ਲਾਂਗੇ।
ਗੈਸ ਫਲੇਮ ਆਪਾਂ ਮੀਡੀਅਮ ਹੀ ਰੱਖਾਂਗੇ ਤੇ ਆਪਾਂ ਥੋੜ੍ਹਾ ਜਿਹਾ ਘਿਓ ਇਸ ਤਰੀਕੇ ਲਗਾ ਕੇ ਇਸ ਪਰੌਂਠੇ ਦਾ ਪਾਸਾ ਬਦਲ ਲਾਂਗੇ। ਤੇ ਇਹ ਜਿਹੜਾ ਆਪਣਾ ਪਰੌਂਠੇ ਦਾ ਇੱਕ ਪਾਸਾ ਵੇਖੋ, ਵਧੀਆ ਸੋਹਣਾ ਜਿਹਾ ਪੱਕ ਗਿਆ। ਸਾਰੇ ਪਰੌਂਠੇ ਆਪਾਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਾਂਗੇ। ਦੂਸਰੀ ਸਾਈਡ ਵੀ ਆਪਾਂ ਘਿਓ ਲਗਾ ਲਾਂਗੇ। ਤੁਸੀਂ ਚਾਹੋ ਤਾਂ ਬਿਨਾਂ ਘਿਓ ਤੋਂ ਵੀ ਇਹ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਹੋ, ਵੱਧ ਘੱਟ ਘਿਓ ਕਰ ਸਕਦੇ ਹੋ, ਮੱਖਣ 'ਚ ਵੀ ਬਣਾ ਸਕਦੇ ਹੋ, ਰਿਫਾਈਨਡ ਤੇਲ ਜੋ ਵੀ ਤੁਹਾਨੂੰ ਪਸੰਦ ਹੋਏ ਉਸ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਸਵਾਦ ਪਰੌਂਠੇ ਬਣਨਗੇ ਤੇ ਬਹੁਤ ਹੀ ਸੌਫਟ ਕ੍ਰਿਸਪੀ ਵੀ ਹੋਣਗੇ, ਸਵਾਦ ਵੀ ਲੱਗਣਗੇ। ਇਸ ਦਾ ਜਿਹੜਾ ਟੇਸਟ ਹੈ ਬਹੁਤ ਹੀ ਵਧੀਆ ਆਉਂਦਾ ਪਰੌਂਠਿਆਂ ਦਾ। ਤੇ ਤੁਸੀਂ ਇਹ ਵੇਖੋ ਕਿ ਪਰੌਂਠਾ ਬਿਲਕੁਲ ਵੀ ਆਪਣਾ ਨਹੀਂ ਜੇ ਟੁੱਟਾ ਤੇ ਵਧੀਆ ਪੱਕ ਕੇ ਤਿਆਰ ਹੋ ਗਿਆ। ਦੂਸਰੇ ਵੀ ਪਰੌਂਠੇ ਆਪਾਂ ਇੰਝ ਹੀ ਬਣਾ ਕੇ ਤਿਆਰ ਕਰ ਲਾਂਗੇ। ਬਹੁਤ ਵਧੀਆ ਰੰਗ ਆ ਗਿਆ, ਕਿੰਨਾ ਗੋਲਡਨ ਕ੍ਰਿਸਪੀ ਆਪਣਾ ਪਰਾਂਠਾ ਬਣ ਕੇ ਤਿਆਰ ਹੋਏ। ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲਾਂਗੇ। ਬਾਕੀ ਦੇ ਵੀ ਪਰੌਂਠੇ ਆਪਾਂ ਇਸੇ ਹੀ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਏ ਨੇ। ਇਹ ਮੱਕੀ ਦੇ ਆਟੇ ਦੇ ਜਿਹੜੇ ਆਲੂ ਵਾਲੇ ਪਰਾਂਠੇ ਆਪਣੇ ਬਣ ਕੇ ਤਿਆਰ ਹੋ ਗਏ ਨੇ। ਇਹਨਾਂ ਨਾਲ ਤੁਸੀਂ ਘਰ ਦਾ ਬਣਿਆ ਲੱਸੀ, ਮੱਖਣ, ਦਹੀਂ ਲਓ ਤਾਂ ਫਿਰ ਇਹ ਜਿਹੜੇ ਪਰੌਂਠਿਆਂ ਦਾ ਸਵਾਦ ਹੋਰ ਵੀ ਦੁੱਗਣਾ ਹੋ ਜਾਏਗਾ। ਬਹੁਤ ਹੀ ਤੁਹਾਨੂੰ ਇਹ ਜਿਹੜਾ ਇਹਨਾਂ ਦਾ ਟੇਸਟ ਹੈ ਵਧੀਆ ਲੱਗੇਗਾ, ਸਵਾਦ ਲੱਗੇਗਾ। ਤੇ ਤੁਸੀਂ ਜੇਕਰ ਵੱਖਰਾ ਜਿਹਾ ਕੁਛ ਬਣਾਉਣਾ ਚਾਹੁੰਦੇ ਹੋ, ਤੁਸੀਂ ਇਹ ਮੱਕੀ ਦੇ ਆਟੇ ਦੇ ਪਰੌਂਠੇ ਆਲੂ ਵਾਲੇ ਜ਼ਰੂਰ ਬਣਾ ਕੇ ਵੇਖਿਓ। ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਹੀ ਬਹੁਤ ਪਸੰਦ ਆਉਣਗੇ। ਬਹੁਤ ਹੀ ਸੌਫਟ, ਕ੍ਰਿਸਪੀ ਤੇ ਬਹੁਤ ਤਰ੍ਹਾਂ ਦੇ ਇਸ ਦੇ ਵਿੱਚ ਟੇਸਟ ਆਏਗਾ, ਬਹੁਤ ਹੀ ਪਸੰਦ ਆਉਣਗੇ। ਇੱਕ ਵਾਰ ਤੁਸੀਂ ਇਹ ਰੈਸਪੀ ਜ਼ਰੂਰ ਬਣਾ ਕੇ ਦੇਖਿਓ ਪਰੌਂਠੇ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਸ ਦਾ ਜਿਹੜਾ ਟੇਸਟ ਹੈ, ਸਵਾਦ ਕਿਸ ਤਰ੍ਹਾਂ ਲੱਗਿਆ। ਜੇਕਰ ਅੱਜ ਦੀ ਰੈਸਪੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੇ ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।